ਪੰਜਾਬ ਕਾਂਗਰਸ ਪਾਰਟੀ ਦੇ ਸਾਬਕਾ ਪ੍ਰਧਾਨ ਤੇ ਸੂਬੇ ਦੇ ਸਾਬਕਾ ਵਜ਼ੀਰ ਨਵਜੋਤ ਸਿੰਘ ਸਿੱਧੂ ਦੀ ਧਰਮ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ, ਜੋ ਕੈਂਸਰ ਤੋਂ ਪੀੜਤ ਸਨ, ਉਹ ਠੀਕ ਠਾਕ ਹੋ ਗਏ ਨੇ, ਤੰਦਰੁਸਤ ਨੇ। ਜੋ ਨਵਜੋਤ ਸਿੰਘ ਸਿੱਧੂ ਜਾਂ ਸਿੱਧੂ ਜੋੜੇ ਵੱਲੋਂ ਦਾਅਵੇ ਕੀਤੇ ਗਏ ਸੀ, ਉਹਨਾਂ ਦਾਅਵਿਆਂ ਤੇ ਹੁਣ ਇਤਰਾਜ਼ ਉੱਠਣੇ ਸ਼ੁਰੂ ਹੋ ਚੁੱਕੇ ਨੇ। ਨਵਜੋਤ ਸਿੰਘ ਸਿੱਧੂ ਹੋਣਾਂ ਕਿਹਾ ਸੀ ਕਿ ਨਿੰਮ ਹਲਦੀ ਦੇ ਨਾਲ ਕੈਂਸਰ ਜਿਹੜੀ ਆ ਉਹਦੀ ਬਿਮਾਰੀ ਦੂਰ ਹੋਈ ਸੀ, ਪਰ ਉਧਰ tata cancer hospital ਦੇ ਡਾਕਟਰਾਂ ਨੇ ਕਿਹਾ ਕਿ ਕੋਈ ਸਬੂਤ ਨਹੀਂ ਆ ਤੇ ਇੱਕ ਜਾਂਚ ਦਾ ਵਿਸ਼ਾ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਕਿ ਚਰਚਾ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਨਵਜੋਤ ਸਿੰਘ ਸਿੱਧੂ ਹੋਣਾਂ ਨੇ ਜੋ ਕੈਂਸਰ ਦੀ ਬਿਮਾਰੀ ਨੂੰ ਲੈ ਕੇ ਜੋ ਦੇਸੀ ਨੁਸਖੇ ਸਾਰਿਆਂ ਦੇ ਨਾਲ ਸਾਂਝੇ ਕੀਤੇ ਨੇ, ਉਹ ਵੀਡੀਓ ਕਾਫੀ ਵਾਇਰਲ ਹੋਈਆਂ ਨੇ। ਉਸ ਤੋਂ ਬਾਅਦ ਹੁਣ tata cancer hospital ਦੇ ਡਾਕਟਰਾਂ ਨੇ ਉਹਨਾਂ ਦਾਅਵਿਆਂ ਨੂੰ ਖਾਰਜ ਕਰਨ ਦੀ ਕੋਸ਼ਿਸ਼ ਕੀਤੀ ਹੈ। ਨਵਜੋਤ ਸਿੰਘ ਸਿੱਧੂ ਦੀ ਪਤਨੀ ਜੋ ਕੈਂਸਰ ਤੋਂ ਠੀਕ ਹੋ ਚੁੱਕੀ ਆ, ਉਹਦੇ ਇਲਾਜ ਦੇ ਦਾਅਵੇ ਤੇ ਹੁਣ ਵਿਵਾਦ ਹੋ ਗਿਆ। ਸਿੱਧੂ ਨੇ ਕਿਹਾ ਸੀ ਕਿ ਉਹਨਾਂ ਨੇ ਆਯੁਰਵੈਦਿਕ ਤਰੀਕੇ ਦੇ ਨਾਲ ਪਤਨੀ ਦਾ ਇਲਾਜ ਕੀਤਾ ਹੈ। ਕੈਂਸਰ ਸੇਲਜ਼ ਨੂੰ ਵਧਾਉਣ ਵਾਲੀਆਂ ਮਿੱਠੀਆਂ ਚੀਜ਼ਾਂ ਨੂੰ ਬੰਦ ਕੀਤਾ ਗਿਆ ਸੀ, ਜਿਸ ਤੋਂ ਬਾਅਦ doctor Navjot Kaur Sidhu cancer free ਹੋ ਗਏ ਸਨ। ਸਿੱਧੂ ਨੇ ਇਸ ਬਾਰੇ ਅੰਮ੍ਰਿਤਸਰ ਦੇ ਵਿੱਚ ਇੱਕ ਵੱਡੀ ਪ੍ਰੈਸ ਕਾਨਫਰੰਸ ਵੀ ਕੀਤੀ। ਇਸ ਦਾ ਵੀਡੀਓ ਵਾਇਰਲ ਹੋਣ ਤੋਂ ਬਾਅਦ ਟਾਟਾ ਮੈਮੋਰੀਅਲ ਹਸਪਤਾਲ ਦੀ ਅਗਵਾਈ ਵਿੱਚ ਦੋ ਸੌ ਬਾਹਠ ਐਨਾਕੋਲੋਜਿਸਟ ਨੇ ਇਸ ਦਾਅਵੇ ਤੇ ਸਵਾਲ ਖੜੇ ਕੀਤੇ ਨੇ। ਉਹਨਾਂ ਕਿਹਾ ਕਿ ਸਿੱਧੂ ਦੀ ਕੁਝ ਗੱਲਾਂ ਤੇ ਜੋ ਦਾਅਵੇ ਕੀਤੇ, ਰਿਸਰਚ ਜ਼ਰੂਰ ਚੱਲ ਰਹੀ ਹੈ, ਪਰ ਇਹਨਾਂ ਨਾਲ ਠੀਕ ਹੋਣ ਦਾ ਦਾਅਵਾ ਸਹੀ ਨਹੀਂ ਹੈ। ਉਹਨਾਂ ਕਿਹਾ ਕਿ ਸਿੱਧੂ ਦੇ ਦਾਅਵੇ ਦੇ ਜਿਹੜੇ ਪੱਕੇ ਸਬੂਤ ਨਹੀਂ ਹੈ। ਅਜਿਹੇ ਵਿੱਚ ਲੋਕਾਂ ਨੂੰ ਕੈਂਸਰ ਵਰਗੇ ਲੱਛਣ ਹੋਣ ਤੇ ਤੁਰੰਤ ਹਸਪਤਾਲ ਦੇ ਵਿੱਚ ਜਾਂਚ ਕਰਵਾਉਣੀ ਚਾਹੀਦੀ ਹੈ। ਹੁਣ ਸਭ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਹੋਣਾਂ ਨੇ ਡਾਕਟਰ ਨਵਜੋਤ ਕੌਰ ਸਿੱਧੂ ਬਾਰੇ ਜਿਹੜਾ ਇਲਾਜ ਹੋਇਆ ਉਹਦੇ ਬਾਰੇ ਕੀ ਕੁਝ ਕਿਹਾ ਸੀ, ਉਹ ਵੀ ਤੁਹਾਡੇ ਨਾਲ ਸਾਂਝੀ ਗੱਲ ਕਰਦੇ ਹਾਂ ਕਿ ਕਾਂਗਰਸ ਪਾਰਟੀ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਨੇ ਕਿਹਾ ਸੀ ਕਿ ਮੇਰੀ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਹੁਣ ਕੈਂਸਰ ਤੋਂ ਮੁਕਤ ਹੋ ਚੁੱਕੀ ਹੈ। ਮੈਨੂੰ ਉਦੋਂ ਪਤਾ ਲੱਗਾ ਜਦੋਂ ਮੈਂ ਜੇਲ੍ਹ ਦੇ ਵਿੱਚ ਸੀ ਔਰ ਜਦੋਂ ਜੇਲ੍ਹ ਵਿੱਚੋਂ ਰਿਹਾ ਹੋ ਕੇ ਆਇਆ ਤਾਂ ਉਦੋਂ ਉਸ ਦੀ ਪਤਨੀ ਦਾ ਆਪਰੇਸ਼ਨ ਹੋ ਚੁੱਕਾ ਸੀ। ਉਹਨੇ ਕਿਹਾ ਕਿ ਉਹਨਾਂ ਦੀ ਕੀਮੋਥੈਰੇਪੀ ਹੋਈ, ਲੰਮੇ ਸਮੇਂ ਤੱਕ ਇਸ ਦਾ ਇਲਾਜ ਚੱਲਿਆ, ਪੂਰਾ ਪਰਿਵਾਰ ਨਾਲ ਖੜਿਆ ਸੀ। ਇੱਕ ਵਕਤ ਆਇਆ ਸੀ ਕਿ ਮੇਰੀ ਪਤਨੀ ਨੂੰ ਲੱਗਾ ਕਿ ਸ਼ਾਇਦ ਮੈਂ ਨਾ ਬਚਾਂ, ਫਿਰ ਬੇਟੇ ਦੀ ਵਿਆਹ ਅਸੀਂ ਜਲਦੀ ਕਰਵਾ ਦਿੱਤਾ। ਉਦੋਂ ਵੀ ਉਹ ਹਸਪਤਾਲ ਦੇ ਵਿੱਚ ਹੀ। ਬੇਟੇ ਦੇ ਵਿਆਹ ਦੇ ਦੌਰਾਨ ਕੁਝ ਹਫ਼ਤੇ ਦੇ ਲਈ ਉਹਦਾ ਜਿਹੜਾ ਇਲਾਜ ਉਹ ਅਸੀਂ ਮਿਸ ਕਰਨਾ ਪਿਆ ਸੀ। ਨਵਜੋਤ ਸਿੰਘ ਸਿੱਧੂ ਨੇ ਅੱਗੇ ਵੀ ਕਿਹਾ ਕਿ ਇਲਾਜ ਮਿਸ ਕੀਤਾ ਤਾਂ ਕੁਝ ਦਿਨਾਂ ਤੋਂ ਬਾਅਦ ਚੱਲਿਆ ਕਿ ਕੈਂਸਰ ਫਿਰ ਤੋਂ ਹੋ ਗਿਆ।
ਸਭ ਤੋਂ ਵੱਡੀ ਗੱਲ ਹੈ ਕਿ ਸਾਰਾ ਇਲਾਜ ਭਾਰਤ ਦੇ ਵਿੱਚ ਹੀ ਹੋਇਆ। ਚਾਲੀ ਫੀਸਦੀ ਇਲਾਜ ਪਟਿਆਲਾ ਸਥਿਤ ਰਜਿੰਦਰਾ ਹਸਪਤਾਲ ਵਿੱਚ ਹੋਇਆ, ਬਾਕੀ ਦਾ ਇਲਾਜ ਜਮਨਾ ਨਗਰ ਵਿੱਚ ਹੋਇਆ। ਡਾਕਟਰ ਨੇ ਕਿਹਾ ਕਿ ਸਿਰਫ ਪੰਜ ਫੀਸਦੀ ਚਾਂਸ ਹੈ, ਕੈਂਸਰ ਸਕਿਨ ਵਿੱਚ ਮਿਲ ਗਿਆ। ਮੇਰੇ ਇੱਕ ਦੋਸਤ ਦਾ ਬੇਟਾ ਅਮਰੀਕਾ ਵਿੱਚ ਡਾਕਟਰੀ ਪੜ੍ਹ ਕੇ ਆਇਆ ਸੀ, ਉਸਨੇ ਵੀ ਕਿਹਾ ਸੀ ਕਿ ਕੋਈ ਚਾਂਸ ਨਹੀਂ ਹੈ। ਸਿੱਧੂ ਨੇ ਕਿਹਾ ਕਿ ਜਦੋਂ ਪਤਾ ਲੱਗਾ ਕਿ ਤਾਂ ਫਿਰ ਮੈਂ ਕਈ ਘੰਟੇ ਪੜ੍ਹਿਆ, ਬਿਮਾਰੀ ਬਾਰੇ ਰਿਸਰਚ ਕੀਤੀ, ਫਿਰ ਮੈਨੂੰ ਮੈਂ ਕੁਝ ਵੀ ਨਹੀਂ ਛੱਡਿਆ ਤੇ ਫਿਰ ਚਾਹੇ ਅਮਰੀਕੀ ਡਾਕਟਰ ਸੀ ਚਾਹੇ ਆਯੁਰਵੈਦਿਕ ਡਾਕਟਰ ਸੀ, ਦਿਨ 'ਚ ਚਾਰ ਤੋਂ ਪੰਜ ਘੰਟੇ ਮੈਂ ਹਰ ਰੋਜ਼ ਪੜ੍ਹਦਾ ਸੀ ਕਿ ਕਿਤੇ ਨਾ ਕਿਤੇ ਇਹਦਾ ਇਲਾਜ ਮਿਲ ਸਕੇ। ਜਦੋਂ ਮੈਂ ਡਾਕਟਰਾਂ ਨੂੰ ਪੁੱਛਿਆ ਕਰਾਂ ਤਾਂ ਡਾਕਟਰ ਡਾਈਟਿੰਗ ਕਰਵਾਉਣ ਤੋਂ ਸਿੱਧਾ ਮਨਾ ਕਰ ਦਿੰਦੇ ਸੀ। ਜਦੋਂ ਹੋਇਆ ਕਿ ਕੋਈ ਚਾਂਸ ਨਹੀਂ ਹੈ ਤਾਂ ਫਿਰ ਮੈਂ ਜੋ ਪੜ੍ਹਿਆ ਉਹੀ ਕਰਨਾ ਸ਼ੁਰੂ ਕਰ ਦਿੱਤਾ। ਮੈਂ ਆਪਣੀ ਬੇਟੀ ਦੇ ਨਾਲ ਮਿਲ ਕੇ ਆਪਣੀ ਪਤਨੀ ਲਈ ਡਾਈਟ ਸ਼ੁਰੂ ਕਰਵਾਈ। ਨਵਜੋਤ ਸਿੰਘ ਸਿੱਧੂ ਨੇ ਇਹ ਵੀ ਕਿਹਾ ਸੀ, ਕਈ ਲੋਕ ਮੈਨੂੰ ਕਿਹਾ ਸੀ ਕਿ ਤੁਹਾਡੇ ਕੋਲ ਕਰੋੜਾਂ ਰੁਪਏ ਤਾਂ ਤੁਸੀਂ ਠੀਕ ਹੋ ਜਾਓਗੇ, ਪਰ ਮਗਰ ਇੱਕ ਆਮ ਇਨਸਾਨ ਕਿਵੇਂ ਠੀਕ ਹੋਏਗਾ? ਮੈਂ ਕਿਹਾ ਕਿ ਜਿਵੇਂ ਡਾਈਟ ਨਾਲ ਉਹਨਾਂ ਨੇ ਆਪਣੀ ਪਤਨੀ ਦਾ ਇਲਾਜ ਕਰਵਾਇਆ, ਇਸੇ ਤਰ੍ਹਾਂ ਇੱਕ ਆਮ ਆਦਮੀ ਵੀ ਉਹ ਇਲਾਜ ਦੇ ਜ਼ਰੀਏ ਆਪਣੇ ਆਪ ਨੂੰ ਬਚਾ ਸਕਦਾ ਹੈ। ਸਿੱਧੂ ਨੇ ਵੀ ਕਿਹਾ ਸੀ ਕਿ ਸਟੇਜ ਚਾਰ ਦਾ ਕੈਂਸਰ ਹੋਣ ਤੋਂ ਬਾਅਦ ਉਹਦੀ ਪਤਨੀ ਚਾਲੀ ਦਿਨਾਂ ਦੇ ਅੰਦਰ ਵਾਪਸ ਆ ਗਏ। ਲੋਕ ਕਹਿੰਦੇ ਸੀ ਕਿ ਕਰੋੜਾਂ ਰੁਪਏ ਲੱਗਦੇ, ਪਰ ਮੈਂ ਕਹਿੰਦਾ ਕਿ ਨਿੰਮ ਦੇ ਪੱਤਿਆਂ ਦੇ ਕੀ ਪੈਸੇ ਲੱਗਦੇ ਨੇ। ਕੈਂਸਰ ਇੱਕ ਇਨਫਲੇਮੇਸ਼ਨ ਹੈ ਜੋ ਕਿ ਦੁੱਧ, ਕਾਰਬੋਹਾਈਡਰੇਟਸ, ਕਣਕ, ਰਿਫਾਈਨਡ ਸ਼ੂਗਰ ਜਿਵੇਂ ਕਿ ਜਲੇਬੀ ਅਤੇ ਮੈਦਾ ਵਰਗੀਆਂ ਚੀਜ਼ਾਂ ਤੋਂ ਹੁੰਦਾ ਹੈ, ਇਸ ਲਈ ਇਸ ਨੂੰ ਬੰਦ ਕਰਨਾ ਚਾਹੀਦਾ ਹੈ। ਸਿੱਧੂ ਨੇ ਕਿਹਾ ਕਿ ਫਿਰ ਅਸੀਂ ਆਪਣੀ ਪਤਨੀ ਦੀ ਦੀ ਡਾਈਟ ਦੀਆਂ ਉਹ ਚੀਜ਼ਾਂ ਐਡ ਕੀਤੀਆਂ ਜਿਸ ਲਈ ਉਸ ਨੂੰ ਜ਼ਰੂਰਤ ਸੀ। ਸਵੇਰੇ ਦਸ ਵਜੇ ਨਿੰਬੂ ਦਾ ਪਾਣੀ ਦਿੱਤਾ ਜਾਂਦਾ ਸੀ, ਜਿਸ ਵਿੱਚ ਗਰਮ ਪਾਣੀ, ਕੱਚੀ ਹਲਦੀ, ਇੱਕ ਲਸਣ ਤੇ ਇੱਕ ਸੇਬ ਦਾ ਸਿਰਕਾ ਉਹ ਮਿਲਾ ਕੇ ਫਿਰ ਇਸ ਤੋਂ ਬਾਅਦ ਅੱਧੇ ਘੰਟੇ ਬਾਅਦ ਦਸ ਤੋਂ ਬਾਰਾਂ ਨਿੰਮ ਦੇ ਪੱਤੇ ਤੇ ਤੁਲਸੀ ਦੇ ਪੱਤੇ ਦਿੰਦੇ ਸੀ। ਚਾਹ ਪੂਰੀ ਤਰ੍ਹਾਂ ਬੰਦ ਕਰ ਦਿੱਤੀ ਸੀ। ਸਵੇਰੇ ਚਾਹ ਦੀ ਜਗ੍ਹਾ ਉਸ ਨੂੰ ਦਾਲਚੀਨੀ, ਲੌਂਗ ਅਤੇ ਛੋਟੀ ਇਲਾਚੀ, ਇਸ ਵਿੱਚ ਮਾਤਰ ਥੋੜ੍ਹਾ ਜਿਹਾ ਗੁੜ ਮਿਲਾ ਕੇ ਕਾੜ੍ਹਾ ਬਣਾ ਕੇ ਦਿੱਤਾ ਜਾਂਦਾ ਰਿਹਾ ਸੀ। ਸਿੱਧੂ ਨੇ ਇਹ ਵੀ ਕਿਹਾ ਸੀ ਕਿ ਨੋਨੀ ਦੀ ਡਾਈਟ ਵਿੱਚ ਨਟਸ ਐਂਡ ਦਿੱਤੇ ਗਏ ਸੀ, ਨਾਲ ਹੀ ਸਫੇਦ ਪੇਠੇ ਦਾ ਜੂਸ ਦੀ ਦਿੱਤਾ ਜਾਂਦਾ ਸੀ। ਇਸ ਤੋਂ ਇੱਕ ਘੰਟੇ ਬਾਅਦ ਬਲੂਬੇਰੀ ਦਿੱਤੇ ਜਾਂਦੇ ਸੀ। ਅਗਰ ਕੋਈ ਬਲੂਬੇਰੀ ਨਹੀਂ ਅਫੋਰਡ ਕਰ ਸਕਦਾ ਤਾਂ ਉਹਦੀ ਜਗ੍ਹਾ ਅਨਾਰ ਦਿੱਤਾ ਜਾ ਸਕਦਾ। ਅਗਰ ਕੋਈ ਅਨਾਰ ਵੀ ਨਹੀਂ ਇਸਤੇਮਾਲ ਕਰ ਸਕਦਾ ਤਾਂ ਫਿਰ ਆਂਵਲਾ ਸਭ ਤੋਂ ਚੰਗਾ। ਬਲੈਕਬੇਰੀ ਮਤਲਬ ਸ਼ਤੂਤ ਖਾਣ ਜਿਹੜਾ ਨਾਲ ਕੈਂਸਰ ਨੂੰ ਹਰਾਉਣ ਵਿੱਚ ਸਭ ਤੋਂ ਵੱਡਾ ਜਿਹੜੀ ਮਦਦ ਆ ਉਹ ਬਲੈਕਬੇਰੀ ਉਹਦੇ ਨਾਲ ਮਿਲਦੀ ਹੈ। ਬੇਰੀ ਦੇ ਨਾਲ ਇੱਕ ਗਲਾਸ ਚੁਕੰਦਰ, ਗਾਜਰ ਅਤੇ ਆਂਵਲੇ ਦਾ ਜੂਸ ਅਤੇ ਡਰਾਈ ਫਰੂਟ ਦਿੱਤੇ ਜਾਂਦੇ ਨੇ। ਇਸ ਤੋਂ ਬਾਅਦ ਉਹਦੀ ਪਤਨੀ ਨੂੰ ਕੁਝ ਵੀ ਖਾਣ ਵਾਸਤੇ ਨਹੀਂ ਦਿੱਤਾ ਜਾਂਦਾ। ਦੇਰ ਸ਼ਾਮ ਕਰੀਬ ਸਾਢੇ ਸੱਤ ਵਜੇ ਉਸ ਨੂੰ ਆਖਰੀ ਖਾਣੇ ਦੇ ਵਿੱਚ ਉਬਲਾ ਹੋਇਆ ਕਿਨੋਵਾ, ਮਤਲਬ ਬਾਥੂ ਦਿੱਤਾ ਜਾਂਦਾ ਸੀ। ਅਗਰ ਕਨੋਵਾ ਨਹੀਂ ਤਾਂ ਫਿਰ ਬਦਾਮ ਦੇ ਆਟੇ ਦੀ ਰੋਟੀ, ਦੋ ਸਬਜ਼ੀਆਂ ਤੇ ਸਲਾਦ ਦਿੱਤਾ ਜਾਂਦਾ ਸੀ। ਇਸ ਰੂਟੀਨ ਵਿੱਚ ਕਰੀਬ ਚਾਲੀ ਦਿਨ ਨਿਕਲੇ, ਜਿਸ ਤੋਂ ਬਾਅਦ ਮੋਹਾਲੀ 'ਚ ਟੈਸਟ ਕਰਵਾਇਆ ਗਿਆ, ਫਿਰ ਮੋਹਾਲੀ 'ਚ ਆਪਰੇਸ਼ਨ ਕਰਵਾਇਆ ਗਿਆ। ਆਪਰੇਸ਼ਨ ਦੇ ਕਰੀਬ ਪੰਜਾਹ ਦਿਨਾਂ ਬਾਅਦ ਕੈਂਸਰ ਦਾ ਇੱਕ ਵੀ ਅੰਸ਼ ਸਰੀਰ ਦੇ ਵਿੱਚ ਨਹੀਂ ਰਹਿ ਗਿਆ ਸੀ। ਸਿੱਧੂ ਨੂੰ ਇਹ ਵੀ ਕਿਹਾ ਸੀ ਕਿ ਮੈਂ ਕਹਿਣਾ ਚਾਹੁੰਦਾ ਕਿ ਕੈਂਸਰ ਨੂੰ ਵੀ ਹਰਾਇਆ ਜਾ ਸਕਦਾ, ਅਗਰ ਤੁਸੀਂ ਆਪਣੇ ਲਾਈਫ ਸਟਾਈਲ ਨੂੰ ਚੇਂਜ ਕਰੋਗੇ ਤਾਂ ਲਾਜ਼ਮੀ ਤੌਰ ਤੇ ਕੈਂਸਰ ਨੂੰ ਵੀ ਹਰਾ ਸਕਦੇ। ਇਸ ਡਾਈਟ ਵਿੱਚ ਮੈਂ ਵੀ ਆਪਣਾ ਕਰੀਬ ਪੱਚੀ ਕਿਲੋ ਭਾਰ ਘੱਟ ਕੀਤਾ ਸੀ। ਕੈਂਸਰ ਦਾ ਸਭ ਤੋਂ ਵੱਡਾ ਕਾਰਨ ਆ ਫੈਟੀ ਲਿਵਰ। ਸਿੱਧੂ ਨੂੰ ਅੱਗੇ ਕਿਹਾ ਕਿ ਨਾਰੀਅਲ ਇੱਕ ਅਜਿਹੀ ਚੀਜ਼ ਹੈ ਕਿਉਂਕਿ ਜੋ ਇਨਸਾਨ ਦੀ ਜ਼ਿੰਦਗੀ ਵਿੱਚ ਚਮਤਕਾਰ ਕਰ ਸਕਦੇ ਹੈ। ਨਾਰੀਅਲ ਦਾ ਤੇਲ ਇਸਤੇਮਾਲ ਕੀਤਾ ਜਾਂਦਾ ਰਿਹਾ, ਦੁੱਧ ਦੀ ਜਗ੍ਹਾ ਨਾਰੀਅਲ ਦਾ ਦੁੱਧ ਇਸਤੇਮਾਲ ਕੀਤਾ ਗਿਆ, ਬਦਾਮ ਮਿਲਕ ਦਾ ਇਸਤੇਮਾਲ ਕੀਤਾ ਗਿਆ ਔਰ ਇਸ ਤਰ੍ਹਾਂ ਉਹਨੇ ਆਪਣੀ ਪਤਨੀ ਨੂੰ ਆਯੁਰਵੈਦਿਕ ਦੇ ਹਿਸਾਬ ਨਾਲ ਚਾਰ ਬੀਜ ਵੀ ਦਿੱਤੇ ਜਾਂਦੇ, ਜਿਸ ਵਿੱਚ ਤਿਲ, ਅਲਸੀ ਦੇ ਬੀਜ, ਸੂਰਜਮੁਖੀ ਦੇ ਬੀਜ ਦਿੱਤੇ ਜਾਂਦੇ ਰਹੇ ਨੇ। ਇਸ ਵਿੱਚ ਉਹਦੀ ਸਿਹਤ ਦੇ ਵਿੱਚ ਕਾਫੀ ਸੁਧਾਰ ਹੋਇਆ। ਜਮਨਾ ਨਗਰ ਜਦੋਂ ਡਾਕਟਰਾਂ ਨੂੰ ਦਿਖਾਉਣ ਗਏ ਤਾਂ ਡਾਕਟਰ ਵੀ ਹੈਰਾਨ ਸੀ ਕਿ ਇਵੇਂ ਇੰਨਾ ਜ਼ਿਆਦਾ ਕਿਵੇਂ ਸੁਧਾਰ ਹੋ ਗਿਆ। ਸਿੱਧੂ ਨੇ ਅੱਜ ਇਹ ਵੀ ਕਿਹਾ ਸੀ ਕਿ ਉਸ ਦੀ ਆਪਣੀ ਮਤਲਬ ਪਤਨੀ ਦੀ ਜੰਗ ਵਿੱਚ ਨੂੰ ਕਰੀਬ ਡੇਢ ਸਾਲ ਹੋ ਗਏ ਸੀ, ਜਿਸ ਵਿੱਚ ਪੂਰਾ ਪਰਿਵਾਰ ਅੱਜ ਖੁਸ਼ ਆ। ਮੇਰੇ ਬੱਚੇ ਚੌਵੀ ਘੰਟੇ ਆਪਣੀ ਮਾਂ ਦੇ ਨਾਲ ਰਹਿੰਦੇ ਸੀ। ਅੱਜ ਮੈਂ ਫਖਰ ਨਾਲ ਕਹਿ ਸਕਦਾ ਕਿ ਜ਼ਿੰਦਗੀ ਵਿੱਚ ਚਾਰ ਤੋਂ ਪੰਜ ਚੀਜ਼ਾਂ ਵਿਅਕਤੀ ਅਗਰ ਸੁਧਾਰ ਲਵੇ ਤਾਂ ਉਹ ਕੈਂਸਰ ਨੂੰ ਹਰਾ ਸਕਦਾ, ਜੋ ਕੈਂਸਰ ਤੋਂ ਪੀੜਤ ਨੇ। ਸਿਰਫ ਆਪਣੀ ਵਿਚਾਰਧਾਰਾ ਬਦਲੋ, ਸਭ ਕੁਝ ਸਹੀ ਹੋਏਗਾ। ਉਹਨਾਂ ਕਿਹਾ ਕਿ ਉਸ ਦੀ ਪਤਨੀ ਨੇ ਕਦੀ ਵੀ ਇਲਾਜ ਦੇ ਦੌਰਾਨ ਉਹ ਕਮਜ਼ੋਰ ਨਹੀਂ ਦਿਖਾਈ ਦਿੱਤੀ। ਪੋਜ਼ਿਟਿਵ ਖਿਆਲਾਂ ਨੇ ਸਾਡੀ ਬਹੁਤ ਮਦਦ ਕੀਤੀ ਹੈ। ਉਹਨਾਂ ਕਿਹਾ ਕਿ ਸਾਡੇ ਰਜਿੰਦਰਾ ਹਸਪਤਾਲ 'ਚ ਉਹ ਮਸ਼ੀਨਾਂ ਜੋ ਕਿ ਅਮਰੀਕਾ ਦੇ ਸਭ ਤੋਂ ਵੱਡੇ ਹਸਪਤਾਲਾਂ ਵਿੱਚ ਪਈ ਹੈ। ਸਾਰਾ ਇਲਾਜ ਅਸੀਂ ਭਾਰਤ ਵਿੱਚ ਕਰਵਾਇਆ, ਦਸ ਤੋਂ ਬਾਰਾਂ ਲੱਖ ਰੁਪਏ ਤੋਂ ਜ਼ਿਆਦਾ ਖਰਚ ਨਹੀਂ ਆਇਆ। ਸਿੱਧੂ ਨੇ ਕਿਹਾ ਕਿ ਜਦੋਂ ਉਸ ਦੀ ਪਤਨੀ ਦਾ ਆਪਰੇਸ਼ਨ ਹੋਇਆ ਸੀ ਤਾਂ ਜ਼ਖਮ ਭਰ ਨਹੀਂ ਰਹੇ ਸੀ, ਮਗਰ ਇਸ ਡਾਈਟ ਦੇ ਨਾਲ ਉਸ ਦੀ ਪਤਨੀ ਨੇ ਚਾਲੀ ਦਿਨ ਵਿੱਚ ਆਪਣੇ ਆਪ ਨੂੰ ਰਿਕਵਰ ਰਿਕਵਰ ਕਰਨਾ ਸ਼ੁਰੂ ਕਰ ਦਿੱਤਾ ਤੇ ਫਿਰ ਸਭ ਕੁਝ ਹੋਇਆ ਸਿਰਫ ਆਯੁਰਵੈਦਿਕ ਨਾਲ। ਸਿੱਧੂ ਨੇ ਵੀ ਕਿਹਾ ਕਿ ਪਾਣੀ ਦੀ ਕੁਆਲਿਟੀ ਵੀ ਬੜੀ ਮੈਟਰ ਕਰਦੀ ਹੈ। ਪਾਣੀ ਕਿੰਨਾ ਸਾਫ਼ ਪੀ ਰੋ, ਪਾਣੀ ਦਾ ਪੀ ਐਚ ਲੈਵਲ ਸੱਤ ਹੋਣਾ ਚਾਹੀਦਾ।
ਉਸ ਉਹੀ ਪਾਣੀ ਪੀਣਾ ਚਾਹੀਦਾ ਹੈਗਾ। ਗੰਦਾ ਪਾਣੀ ਪੀਣ ਨਾਲ ਕੈਂਸਰ ਵੱਧਦਾ। ਪਾਣੀ ਵਿੱਚ ਖੀਰਾ ਤੇ ਨਿੰਬੂ ਪਾ ਕੇ ਪੀਣਾ ਚਾਹੀਦਾ ਹੈਗਾ। ਵਰਜਿਸ਼ ਵੀ ਕਰਨੀ ਚਾਹੀਦੀ ਹੈ। ਕੈਂਸਰ ਦੇ ਨਾਲ ਲੜਨ ਦਾ ਇੱਕ ਸਭ ਤੋਂ ਵੱਡਾ ਹਿੱਸਾ, ਜਿਸ ਸਰੀਰ ਵਿੱਚ ਐਸਿਡ ਬਣਦਾ ਉਸ ਸਰੀਰ ਵਿੱਚ ਵੀ ਕੈਂਸਰ ਫੈਲ ਰਿਹਾ ਹੁੰਦਾ ਜਾਂ ਬਣ ਰਿਹਾ ਹੁੰਦਾ। ਅਗਰ ਤੁਹਾਨੂੰ ਕੋਈ ਦਾਲ ਜਾਂ ਫਿਰ ਛੋਲੇ ਬਣਾਉਣੇ ਆ ਜਾਂ ਫਿਰ ਇੱਕ ਰਾਤ ਪਹਿਲਾਂ ਉਹਨੂੰ ਪਾਣੀ ਵਿੱਚ ਪਾ ਕੇ ਰੱਖ ਲਓ, ਫਿਰ ਉਹ ਇੱਕ ਐਸਿਡ ਤੋਂ ਇੱਕ ਐਲਕਾਈਨ ਹੋ ਜਾਂਦਾ ਹੈ। ਸਿੱਧੂ ਨੇ ਆਪਣੀ ਪਤਨੀ ਦਾ ਇੱਕ ਕਿੱਸਾ ਸੁਣਾਉਂਦੇ ਕਿਹਾ ਸੀ, ਇੱਕ ਦਿਨ ਉਸ ਦੀ ਪਤਨੀ ਨੇ ਚੋਰੀ ਛਿਪ ਕੇ ਚਿਪਸ ਦਾ ਇੱਕ ਪੈਕਟ ਲੈ ਲਿਆ। ਮੈਨੂੰ ਪਤਾ ਚੱਲਿਆ ਤਾਂ ਮੈਂ ਬੈਗ ਚੈੱਕ ਕੀਤਾ ਹੈਗਾ। ਬੈਗ ਦੇਖਿਆ ਤਾਂ ਤਿੰਨ ਤੋਂ ਚਾਰ ਪੈਕਟ ਚਿਪਸ ਦੇ ਨਿਕਲੇ। ਫਿਰ ਮੈਂ ਉਹਨੂੰ ਕਿਹਾ ਕਿ ਇਹ ਤਾਂ ਕਨੋਵਾ ਦੇ ਚਿਪਸ ਹੈ। ਜਦੋਂ ਮੈਂ ਇਹਦੀ ਉਸਦੀ ਕੈਲਰੀ ਚੈੱਕ ਕੀਤੀ ਤਾਂ ਅੱਠ ਸੌ ਲਿਖਿਆ ਹੋਇਆ ਸੀ। ਮੈਂ ਤੁਰੰਤ ਉਹਨੂੰ ਬਾਹਰ ਕੱਢ ਦਿੱਤਾ ਗਾ। ਸਿੱਧੂ ਕਿਹਾ ਕਿ ਪੇਸ਼ੈਂਟ ਬਾਜ ਨਹੀਂ ਆਏਗਾ, ਮਗਰ ਤੁਹਾਨੂੰ ਉਸ ਦੇ ਖਿਲਾਫ ਥੋੜ੍ਹਾ ਸਖਤ ਹੋਣਾ ਪਏਗਾ। ਉਧਰ ਹੀ ਡਾਕਟਰ ਨਵਜੋਤ ਕੌਰ ਸਿੱਧੂ ਨੇ ਕਿਹਾ ਸੀ ਕਿ ਮੈਂ ਕਈ ਜਗ੍ਹਾ ਤੇ ਛਾਪੇ ਮਾਰੇ, ਜਿਸ ਵਿੱਚ ਮੈਂ ਦੇਖਿਆ ਕਿ ਕਿਵੇਂ ਅੰਡੇ ਦੇ ਵਿੱਚ ਪਲਾਸਟਿਕ ਮਿਲਾਇਆ ਜਾਂਦਾ, ਮਾਰਕੀਟ ਵਿੱਚ ਜਿਹੜੀ ਮੱਛੀ ਆ ਕਈ ਕਈ ਦਿਨ ਰੱਖਦੇ ਨੇ, ਉਹ 'ਤੇ ਵੀ ਫਲੂਡ ਲਗਾਉਂਦੇ ਨੇ ਜੋ ਮੁਰਦੇ ਤੇ ਲਗਾਇਆ ਜਾਂਦਾ। ਅਜਿਹਾ ਖਾਣਾ ਖਾ ਕੇ ਅਸੀਂ ਕਿਵੇਂ ਬਚ ਸਕਦੇ ਹਾਂ? ਪਿਛਲੇ ਸਾਲ ਕੈਂਸਰ ਦੀ ਬਿਮਾਰੀ ਵਿੱਚ ਪੱਚੀ ਫੀਸਦੀ ਜਿਹੜੇ ਨੇ ਉਹ ਦੇਸ਼ ਦੇ ਅੰਕੜੇ ਦੱਸਦੇ ਕਿ ਵਾਧਾ ਹੋਇਆ। ਹੁਣ ਜਮਨਾ ਨਗਰ ਦੇ ਡਾਕਟਰ ਰੁਪਿੰਦਰ ਸਿੰਘ ਨੇ ਕਿਹਾ ਕਿ ਡਾਕਟਰ ਨਵਜੋਤ ਕੌਰ ਨੂੰ ਤੀਸਰੇ ਸਟੇਜ ਦਾ ਬ੍ਰੈਸਟ ਕੈਂਸਰ ਸੀ, ਤਦ ਉਹਨਾਂ ਦੇ ਪਤੀ ਜੇਲ੍ਹ ਵਿੱਚ ਸਨ। ਕੁਝ ਦਿਨਾਂ ਤੱਕ ਨਵਜੋਤ ਕੌਰ ਸਿੱਧੂ ਕਾਫੀ ਚਿੰਤਤ ਸੀ। ਫਿਰ ਉਹਦਾ ਪਹਿਲਾ ਆਪਰੇਸ਼ਨ ਹੋਇਆ, ਫਿਰ ਉਹਦੀ ਕੀਮੋਥੈਰੇਪੀ ਹੋਈ, ਸਭ ਕੁਝ ਠੀਕ ਚੱਲ ਰਿਹਾ ਸੀ। ਇਸੇ ਦੌਰਾਨ ਉਹਨਾਂ ਨੇ ਆਪਣੇ ਬੇਟੇ ਦਾ ਵਿਆਹ ਵੀ ਰੱਖ ਲਿਆ ਤੇ ਕੁਝ ਇਲਾਜ ਸਕਿਪ ਵੀ ਕਰ ਲਿਆ। ਇਸ ਦੇ ਚੱਲਦੇ ਉਹਨੂੰ ਦੁਬਾਰਾ ਕੈਂਸਰ ਹੋ ਗਿਆ। ਕੈਂਸਰ ਸਟੇਜ ਤੋਂ ਤਿੰਨ ਚਾਰ ਤੱਕ ਪਹੁੰਚ ਗਿਆ ਸੀ, ਮਗਰ ਉਹਨਾਂ ਨੇ ਉਹਨਾਂ ਦੀ ਲੜਨ ਦੀ ਬੜੀ ਇੱਛਾ ਸ਼ਕਤੀ ਸੀ। ਇਸ ਤੋਂ ਬਾਅਦ ਅਸੀਂ ਅਨਕੋਲੋਜਿਸਟ, ਕੀਮੋ ਤੇ ਕੁਝ ਥੈਰੇਪੀ ਸ਼ੁਰੂ ਕੀਤੀ, ਜਿਸ ਵਿੱਚ ਕੈਂਸਰ ਵਿੱਚ ਕਾਫੀ ਫਰਕ ਆਇਆ। ਫਿਰ ਅਸੀਂ ਇਸ ਤੇ ਚਾਰ ਘੰਟੇ ਦਾ ਇੱਕ ਵੱਡਾ ਆਪਰੇਸ਼ਨ ਕੀਤਾ। ਉਸ ਵਿੱਚ ਨਵਜੋਤ ਕੌਰ ਦੀ ਪੂਰੀ ਚੈਸਟ ਵਾਲ ਬਾਹਰ ਕੱਢ ਦਿੱਤੀ ਹੈਗੀ। ਫਿਰ ਸਰਜਰੀ ਕਾਫੀ ਕੰਪਲਿਕੇਟਡ ਸੀ ਕਿਉਂਕਿ ਜ਼ਖਮ ਵੱਡੇ ਸਨ। ਇਹ ਬਹੁਤ ਹੀ ਯੂਨਿਕ ਆਪਰੇਸ਼ਨ ਸੀ। ਅਜਿਹਾ ਆਪਰੇਸ਼ਨ ਦੁਨੀਆ ਵਿੱਚ ਇੱਕ ਦੋ ਹੀ ਹੁੰਦੇ ਨੇ। ਉਸ ਸਰਜਰੀ ਤੋਂ ਬਾਅਦ ਰੇਡੀਏਸ਼ਨ ਕਰਵਾਈ ਗਈ ਜੋ ਕਿ ਪਟਿਆਲਾ ਵਿੱਚ ਹੋਈ। ਉਦੋਂ ਤੋਂ ਤੱਕ ਇਹ ਸਭ ਨਾਰਮਲ ਸੀ। ਜੋ ਰਿਕਵਰੀ ਉਹਨਾਂ ਨੇ ਕੀਤੀ ਉਹ ਇੱਕ ਕਰਿਸ਼ਮਾ ਸੀ। ਇਸ ਵਕਤ ਨਵਜੋਤ ਕੌਰ ਸਿੱਧੂ ਬਿਲਕੁਲ ਕੈਂਸਰ ਮੁਕਤ ਹੈ। ਡਾਕਟਰ ਰੁਪਿੰਦਰ ਸਿੰਘ ਨੇ ਵੀ ਕਿਹਾ ਸੀ ਕਿ ਮੈਂ ਪਹਿਲਾਂ ਹੀ ਨਵਜੋਤ ਕੌਰ ਦਾ ਇਲਾਜ ਕਰ ਚੁੱਕਾ। ਉਹ ਪਹਿਲਾਂ ਵੀ ਇਸ ਤਰ੍ਹਾਂ ਦੇ ਆਪਣੇ ਇਲਾਜ ਦੇ ਨਾਲ ਉਹਨੇ ਸੰਘਰਸ਼ ਕੀਤਾ। ਉਹਨਾਂ ਨੂੰ ਮੇਰੇ ਤੇ ਪੂਰਾ ਯਕੀਨ ਸੀ। ਕੁਝ ਮੁਸ਼ਕਲਾਂ ਜ਼ਰੂਰ ਆਈਆਂ ਨੇ, ਪਰ ਸਾਡੀ ਮਿਹਨਤ ਅਤੇ ਉਹਨਾਂ ਦੀ ਜੀਣ ਦੀ ਇੱਛਾ ਸ਼ਕਤੀ ਦੇ ਨਾਲ ਅਸੀਂ ਕੈਂਸਰ ਨੂੰ ਹਰਾਉਣ ਵਿੱਚ ਕਾਮਯਾਬ ਹੋਏ। ਉਧਰ ਇਸ ਬਾਰੇ ਹੁਣ ਟਾਟਾ ਮੈਮੋਰੀਅਲ ਹਸਪਤਾਲ ਦੇ ਡਾਇਰੈਕਟਰ ਪਰਮੇਸ਼ ਸੀਐਸ ਨੇ ਸੋਸ਼ਲ ਮੀਡੀਆ ਐਕਸ ਤੇ ਇੱਕ ਲੈਟਰ ਪੋਸਟ ਕੀਤਾ, ਜਿਸ ਵਿੱਚ ਉਹਨਾਂ ਕਿਹਾ ਕਿ ਲੈਟਰ ਟਾਟਾ ਮੈਮੋਰੀਅਲ ਹਸਪਤਾਲ ਦੇ ਦੋ ਸੌ ਬਾਹਠ ਮੌਜੂਦਾ ਅਤੇ ਸਾਬਕਾ ਕੈਂਸਰ ਦੇ ਡਾਕਟਰਾਂ ਦੇ ਸਾਈਨ ਵਾਲੇ ਲੈਟਰ ਹੈ। ਜਨਹਿਤ ਵਿੱਚ ਇਹ ਲੈਟਰ ਜਾਰੀ ਕਰਦੇ ਹੋਏ ਉਹਨਾਂ ਕਿਹਾ ਕਿ ਸੋਸ਼ਲ ਮੀਡੀਆ ਵਿੱਚ ਸਾਬਕਾ ਕ੍ਰਿਕਟਰ ਨਵਜੋਤ ਸਿੰਘ ਸਿੱਧੂ ਦੇ ਪਤਨੀ ਦੇ ਕੈਂਸਰ ਦੇ ਇਲਾਜ ਦਾ ਇੱਕ ਵੀਡੀਓ ਵਾਇਰਲ ਹੋ ਰਿਹਾ। ਇਸ ਵਿੱਚ ਕਿਹਾ ਗਿਆ ਕਿ ਡੇਅਰੀ ਪ੍ਰੋਡਕਟ, ਸ਼ੂਗਰ ਨਾ ਖਾਣ ਤੋਂ ਕੈਂਸਰ ਹੋ ਜਾਂਦਾ ਹੈ। ਹਲਦੀ ਅਤੇ ਨਿੰਮ ਦੇ ਨਾਲ ਜਿਹੜਾ ਇਲਾਜ ਵਾ, ਉਹ ਕੈਂਸਰ ਠੀਕ ਠਾਕ ਹੋ ਜਾਂਦਾ। ਇਹਨਾਂ ਬਿਆਨਾਂ ਦੇ ਨਾਲ ਜੁੜੇ ਕੋਈ ਠੋਸ ਸਬੂਤ ਨਹੀਂ ਹੈ। ਉਹਨਾਂ ਕਿਹਾ ਕਿ ਇਹਨਾਂ ਵਿੱਚ ਕੁਝ ਪ੍ਰੋਡਕਟ ਤੇ ਰਿਸਰਚ ਚੱਲ ਰਹੀ ਹੈ, ਲੇਕਿਨ ਉਹਨਾਂ ਨੂੰ ਐਂਟੀ ਕੈਂਸਰ ਏਜੰਟ ਦੇ ਤੌਰ ਤੇ ਇਸਤੇਮਾਲ ਦੀ ਸਿਫਾਰਿਸ਼ ਦੇ ਕੋਈ ਕਲੀਨਿਕਲ ਐਵੀਡੈਂਸ ਮੌਜੂਦ ਨਹੀਂ ਹੈ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਇਸ ਤਰ੍ਹਾਂ ਦੀਆਂ ਵਿਧੀਆਂ ਦੇ ਚੱਕਰ ਵਿੱਚ ਕੈਂਸਰ ਦੇ ਇਲਾਜ ਵਿੱਚ ਦੇਰੀ ਨਹੀਂ ਕਰਨੀ। ਉਹਨਾਂ ਕਿਹਾ ਕਿ ਅਗਰ ਇਸ ਸਮੇਂ ਡਿਟੈਕਟ ਕਰ ਲਿਆ ਗਿਆ ਤਾਂ ਸਰਜਰੀ, ਰੇਡੀਏਸ਼ਨ ਥੈਰੇਪੀ ਅਤੇ ਕੀਮੋਥੈਰੇਪੀ ਦੇ ਨਾਲ ਕੈਂਸਰ ਦਾ ਇਲਾਜ ਕੀਤਾ ਜਾ ਸਕਦਾ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਜੋ ਨਵਜੋਤ ਸਿੰਘ ਸਿੱਧੂ ਉਹਨਾਂ ਨੇ ਆਪਣੀ ਪਤਨੀ, ਜਿਨ੍ਹਾਂ ਨੇ ਕੈਂਸਰ ਨੂੰ ਹਰਾ ਕੇ ਇੱਕ ਨਵਾਂ ਲੋਕਾਂ ਨੂੰ ਜਿਊਣ ਦਾ ਰਸਤਾ ਦਿਖਾਇਆ, ਉਹ ਜਿਹੜੀ ਉਹਨਾਂ ਦੀ ਡਾਈਟ ਆ ਜਾਂ ਆਯੁਰਵੈਦਿਕ ਇਲਾਜ ਆ, ਉਹਨੂੰ ਲੈ ਕੇ ਹੁਣ ਜਿਹੜੇ ਕੈਂਸਰ ਦੇ ਹਸਪਤਾਲ, ਖਾਸ ਕਰਕੇ tata cancer hospital ਦੇ ਡਾਕਟਰਾਂ ਨੇ ਕਿਹਾ ਕਿ ਰਿਸਰਚ ਚੱਲ ਰਹੀ ਹੈ, ਪਰ ਕੋਈ ਹਾਲੇ ਪੁਖਤਾ ਸਬੂਤ ਨਹੀਂ ਹੈ। ਪਰ ਸਵਾਲ ਹੈ ਕਿ ਨਵਜੋਤ ਸਿੰਘ ਸਿੱਧੂ ਹੋਣਾਂ ਨੇ ਇਹ ਕਰ ਦਿਖਾਇਆ ਕਿ ਉਹਨਾਂ ਦਾਅਵਾ ਕੀਤਾ ਕਿ ਕੈਂਸਰ ਨੂੰ ਹਰਾਉਣ ਦੇ ਵਿੱਚ ਲਾਈਫ ਸਟਾਈਲ, ਖਾਣ ਦਾ ਪਰਹੇਜ਼ ਤੇ ਕਿਹੜੇ-ਕਿਹੜੇ ਅਜਿਹੇ ਦਵਾਈਆਂ ਖਾਧੀਆਂ ਨੇ, ਘਰੇਲੂ ਨੁਸਖੇ, ਉਹਦੇ ਨਾਲ ਕੈਂਸਰ ਨੂੰ ਹਰਾਇਆ ਜਾ ਸਕਦਾ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।